ਜਦੋਂ ਮੇਰਾ ਪਿਓ ਮੁੱਕ ਗਿਆ ਸੀ, ਸਾਡੇ ਨੌ ਵਾਹਣ ਆਇਆ ਸੀ, ਸਾਡੇ ਪੰਦਰਾਂ ਕਿੱਲੇ ਵਾਹਣ ਦੇ ਸੀ। ਮੇਰੇ ਭਰਾ ਮੇਰੇ ਨਾਲ ਲੜੇ ਸੀ ਦੋਨੇ, ਕਹਿੰਦੇ ਵੀ ਤੂੰ ਕਿਉਂ ਇੰਨੀ ਕਾਹਲੀ ਕਰਦੀ ਆ? ਮੈਨੂੰ ਅਟੈਕ ਦਾ ਦੌਰਾ ਪੈਂਦਾ ਹੁੰਦਾ ਸੀ। ਮੈਂ ਆਖਿਆ ਵੀ ਜੇ ਮੈਨੂੰ ਕੁਝ ਹੋ ਗਿਆ, ਸੋਡੀ ਜ਼ਮੀਨ ਗਾਹਾਂ ਮੇਰੇ ਮੁੰਡੇ ਦੇ ਨਾਂ ਚੜ੍ਹ ਜੂ, ਕਿ ਜਾਂਦੀ ਆ ਮਾਂ ਤੋਂ ਪੁੱਤ ਨੂੰ ਜਾਂਦੀ ਆ। ਮੇਰਾ ਭਰਾ ਕਹਿੰਦਾ ਵੀ ਜੇ ਜਾਂਦੀ ਆ ਤਾਂ ਜਾਵੇ, ਜਦੋਂ ਸਾਡੀ ਭੈਣ ਹੀ ਗਈ ਤਾਂ ਜ਼ਮੀਨ ਵੀ ਅਸੀਂ ਕੀ ਕਰਨੀ ਹੈ। ਮੈਂ ਆਖਿਆ ਬਈ ਕਾਮਲੇ ਨਹੀਂ ਬਣਦੇ ਹੁੰਦੇ, ਮੇਥੋਂ ਛੋਟੇ ਨੇ ਉਹ, ਤਿੰਨੇ ਭੈਣ ਭਾਈ ਛੋਟੇ ਨੇ, ਮੈਂ ਵੱਡੀ ਹਾਂ। ਮੈਂ ਆਖਿਆ ਵੀ ਤੁਸੀਂ ਆਪਦਾ ਹਿੱਸਾ ਆਪਦੇ ਨਾਂ ਕਰਾਓ। ਕਹਿੰਦੇ ਭਾਈ ਅਸੀਂ ਤਾਂ ਕਰਾਉਂਦੇ ਨਹੀਂ। ਮੈਂ ਤੁਸੀਂ ਨਹੀਂ ਕਰਾਉਂਦੇ ਭਾਈ, ਜਾ ਕੇ ਮੈਂ ਲਿਖ ਕੇ ਦੇ ਆਉਂਦੀ ਹਾਂ, ਮੈਂ ਲੈ ਜਾਂਦੀ ਕਿਸੇ ਮੈਂਬਰ ਨੂੰ ਨਾਲ। ਮੈਂ ਜਾਣੀ ਪੂਰਾ ਗੁੱਸੇ ਹੋਈ ਆਪਦੇ ਵੱਲੋਂ। ਕਹਿੰਦੇ ਤੈਨੂੰ ਕੀ ਕਾਹਲੀ ਹੈ? ਮੈਂ ਕਿਹਾ ਕਾਹਲੀ ਤਾਂ ਇਹ ਵੀ ਮੈਨੂੰ ਬਿਮਾਰੀ ਕਸੂਤੀ ਹੈ, ਕੀ ਪਤਾ ਕਿਹੜੇ ਵੇਲੇ ਅਟੈਕ ਦਾ ਦੌਰਾ ਪੈ ਜੇ, ਮੇਰੀ ਸਤਿ ਸ੍ਰੀ ਅਕਾਲ ਬੋਲ ਜੇ ਇੱਥੋਂ। ਤੁਸੀਂ ਆਪਦਾ ਹਿੱਸਾ, ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਤੁਹਾਡੇ ਕੋਲੇ ਹੋਣਾ ਚਾਹੀਦਾ। ਮੈਨੂੰ ਕਹਿੰਦੇ ਵੀ ਫਿਰ ਤੇ- ਤੂੰ ਵੀ ਤਾਂ ਇਸੇ ਬਾਪ ਦੇ ਜਨਮ ਲਿਆ। ਮੈਂ ਕਿਹਾ ਮੇਰਾ ਫਰਜ਼ ਸੀ, ਮੇਰੇ ਬਾਪ ਨੇ ਨਿਭਾਤਾ, ਮੇਰਾ ਵਿਆਹ ਕਰਤਾ, ਮੈਨੂੰ ਜਿੰਨਾ ਉਹ ਤੋਂ ਚਾਹਿਆ ਉਹਨੇ ਮੈਨੂੰ ਦੇਤਾ, ਵੱਧ ਚੜ੍ਹ ਕੇ ਦੇਤਾ ਜਿੰਨਾ ਮੇਰਾ ਹੱਕ ਸੀ। ਪਰ ਹੁਣ ਤਾਂ ਮੈਂ ਜਿਹੜੀ ਧੀ ਪੇਕੇ ਆਸ ਕਰੂ, ਮੈਂ ਨਹੀਂ ਕਹਿੰਦੀ ਵੀ ਉਹਨਾਂ ਦੇ ਵਾਧਾ ਹੋਊਗਾ।
ਅੱਛਾ।
ਉਹ ਇਹ ਆਮ ਬੁੜੀਆਂ ਤੋਂ, ਤੁਸੀਂ ਸਿਆਣੀਆਂ ਤੋਂ ਸੁਣ ਲਿਓ, ਜਿੱਥੇ ਆਪਾਂ ਆਸ ਕਰਾਂਗੇ ਨਾ ਵੀ ਫਲਾਨੇ ਘਰ ਜਾ ਕੇ ਚਾਹ ਪੀਵਾਂਗੇ ਜਾਂ ਫਲਾਨੇ ਘਰ ਰੋਟੀ, ਆਪਣੇ ਹਿੱਸੇ ਦਾ ਰੱਬ ਉੱਥੇ ਹੀ ਦਿੰਦਾ ਹੈ। ਆਪਾਂ ਆਸ ਰੱਖੋ ਆਪਦੇ ਸਹੁਰੇ, ਆਪਦੇ ਘਰੇ, ਉੱਥੇ ਹੱਕ ਜੰਮੂ। ਜੇ ਆਪਾਂ ਕਹਾਂਗੇ ਵੀ ਆਹ ਚੀਜ਼ ਇੱਥੇ ਨਹੀਂ ਖਰੀਦਣੀ, ਸਹੁਰੇ ਪੇਕਿਆਂ ਤੋਂ ਲੈ ਕੇ, ਬਾਈ ਉਹ ਪੇਕਿਆਂ ਦੇ ਹੀ ਜੰਮੂਗਾ। ਫਿਰ ਆਪਣਾ ਹੱਕ ਸਹੁਰੇ ਹੀ ਜਮਾਓ, ਉੱਥੇ ਪ੍ਰਮਾਤਮਾ ਦਊਗਾ ਤੁਹਾਨੂੰ। ਪਰ ਇਹ ਨੀਤੀ ਹੀ ਨਾ ਰੱਖੋ ਵੀ ਆਪਾਂ ਪੇਕਿਆਂ ਤੋਂ ਲੈ ਕੇ ਆਉਣਾ।